ਆ ਤਸਵੀਰ ਦੇਖੀ ਹੋਣੀ ਹੈ ਵਿੱਚ ਆ ਔਰੰਜ ਪਰਨੇ ਵਾਲਾ, ਇਹ ਮੰਗੂ ਮੱਠ ਜੀ ਨੇ, ਸ਼ਾਇਦ ਮੈਨੂੰ ਨਾਮ ਇਹਨਾਂ ਦਾ ਪਹਿਲੀ ਵਾਰ ਅੱਜ ਸੁਣਨੇ ਚ ਆਇਆ। ਇਹ ਇਹਨਾਂ ਦੇ ਨਾਲ ਬੰਦਾ ਹੈਗਾ ਇਹ ਵਾਲਾ। ਇਹਨਾਂ ਨੇ, ਭਾਈ ਸਾਹਿਬ ਜੀ ਨੇ ਆ ਕੇ ਸਾਨੂੰ ਇੱਕੋ ਗੱਲ ਕੀਤੀ, ਕਹਿੰਦੇ ਤੁਸੀਂ 50,000 ਰੁਪਈਆ ਦੇ ਦਿਓ, ਆ ਜੋ ਕੈਮਰੇ ਚੱਲ ਰਹੇ ਨੇ, ਜੋ ਕੁਝ ਵੀਡੀਓ ਵੂਡੀਓ ਸਾਰਾ ਕੁਝ ਚੱਲ ਰਿਹਾ ਤੁਹਾਡਾ ਇੱਥੇ ਹੀ ਬੰਦ ਹੋ ਜਾਊਗਾ। ਅਸੀਂ ਕਿਨਮ ਲੈਂਦੇ ਹੈਗੇ ਆ, ਸਾਰਾ ਕੁਝ ਮੁੱਦਾ ਸ਼ਾਂਤ ਕਰ ਦਾਂਗੇ, ਤੁਸੀਂ 50,000 ਰੁਪਇਆ ਦੇ ਦਿਓ। ਆ CCTV footage ਤੁਸੀਂ ਦੇਖੀ ਹੋਣੀ ਜਿਹੜੀ, ਇਹ ਉਹਦੇ ਵਿੱਚ 50,000 ਦੀ ਗੱਲ। ਪਹਿਲੇ ਤੇ ਪੌੜੀਆਂ ਚੜ੍ਹਦੇ ਸਾਰ ਉੱਥੇ ਮੁੰਡੇ ਨੂੰ ਕਹਿੰਦੇ ਨੇ ਜੀ ਤੁਹਾਡੇ ਤੇ ਇੱਥੇ ਕੈਮਰੇ ਬੜੇ ਲੱਗੇ ਨੇ, ਬੰਦਾ ਗੱਲ ਕਿੱਥੇ ਕਰੇ। ਧਿਆਨ ਨਾਲ ਤੁਸੀਂ ਉਹਦੇ ਵਿੱਚ ਜੇ ਇਹ
ਮੈਂ ਤੁਹਾਡੇ ਕੈਮਰੇ ਕੂਮਰੇ ਬੜੇ ਲੱਗੇ, ਬੰਦਾ ਕਰੇ ਕੀ?
ਕੈਮਰੇ ਤੁਹਾਨੂੰ ਪਤਾ ਅੱਜ ਕੱਲ੍ਹ ਟਾਈਮ ਉੱਦਾਂ ਹੈ। ਤਿੰਨ ਚਾਰ ਵਾਰੀ ਫਿਰ ਗਲਤੀ ਹੋ ਚੁੱਕੀ ਨਾ।
ਹਾਂ, ਅੱਛਾ, ਗੱਲ ਕਰ ਲਓ ਉਹਨਾਂ ਨਾਲ ਕਿ ਜਥੇਬੰਦੀਆਂ ਆਈਆਂ ਨੇ ਤਿੰਨ, ਤੇ ਉਹਨਾਂ ਕਹਿੰਦੇ ਵੀ 50 ਫੀਸ ਤੇ ਚੁੱਪ ਕਰਕੇ ਚਲੇ ਜਾਓ।
ਕਿੰਨੇ ਦਿਨ ਬਾਅਦ?
ਤੇ ਫਿਰ ਸੱਜਣ ਤੇ ਆਉਂਦਾ।
ਉਹ ਫੋਨ ਕਰ ਸਕਦਾ, ਮੇਰੇ ਹੱਥ ਵਿੱਚ ਇਹ ਚੀਜ਼ਾਂ ਨਹੀਂ ਹੈਗੀਆਂ।
ਕਰੋ ਫਿਰ ਗੱਲ ਉਹਨਾਂ ਨਾਲ, ਫੋਨ ਕਰਕੇ ਉਹਨੂੰ ਦੱਸ ਦਿਓ। ਕਰੋ ਨਾ ਫੋਨ ਤੇ ਗੱਲ।
ਮੈਂ ਤੁਹਾਨੂੰ ਤਾਂ ਹੀ ਕਿਹਾ, ਉਹਨੇ ਪਰਸੋਂ ਆਉਣਾ ਜਾਂ ਤੇ ਬੁੱਧਵਾਰ ਨੂੰ ਆਊਗਾ।
ਤੁਸੀਂ ਫੋਨ ਤੇ ਗੱਲ ਕਰੋ ਨਾ, ਫੇਰ ਹੀ ਹੈ ਨਾ। ਸਾਨੂੰ ਤੁਸੀਂ ਦੱਸੋ ਕਿ ਫਿਰ ਅਸੀਂ ਆਉਣਾ ਨਹੀਂ ਤੁਹਾਨੂੰ ਫੋਨ ਤੇ ਤੁਹਾਡਾ ਬ੍ਰਦਰ ਉੱਤੇ ਕਰ ਲਓ, ਥੱਲੇ ਹੋ ਕੇ ਕਰ ਲਓ, ਤੁਸੀਂ ਥੱਲੇ ਕਰ
ਨਹੀਂ, ਮੇਰੇ ਗੱਲ ਕਰਨ ਚ ਨਹੀਂ ਨਾ ਕਰੀਏ ਥੱਲੇ, ਮੈਂ ਕਿਸੇ ਸਾਹਮਣੇ ਗੱਲ ਨਹੀਂ ਕਰਦਾ, ਗੱਲ ਤਾਂ ਮੈਂ ਜਿੱਥੇ ਮਰਜ਼ੀ ਕਰ ਲੂੰਗਾ।
ਹਾਂ ਹਾਂ, ਕਰ ਲਓ, ਕਰ ਲਓ, ਤੁਸੀਂ ਬੜੇ ਹੁੰਦੇ ਆ। ਆਹ ਗੱਲ ਕਹਿਣ ਡੇ ਆ ਤੇ ਕੀ ਕਹਿੰਦਾ ਤੁਹਾਨੂੰ ਜਵਾਬ ਦੇ ਦਿਓ। ਮੈਂ ਉਹਦਾ ਸਪਸ਼ਟੀਕਰਨ ਦੇ ਦੇ ਆਪਣਾ, ਕਿਉਂ ਬਣਾਈ ਹੈ ਵੀਡੀਓ, ਤੁਸੀਂ ਪੁੱਛ ਕੇ ਦੱਸ ਦਿਓ ਕੀ ਹੈ। ਤੁਸੀਂ ਪੁੱਛ ਕੇ ਆਪ ਦੱਸ ਦਿਓ ਨਾ ਮੈਨੂੰ, ਥੱਲੇ ਹੋ ਕੇ ਦੱਸ ਦਿਓ। ਨਹੀਂ ਕਹਿੰਦਾ ਨਹੀਂ, ਥੱਲੇ ਕਹਿੰਦਾ ਜੋ ਗੱਲ ਕਰਕੇ ਦੱਸ ਦਿਓ ਕੀ ਕਹਿੰਦਾ, ਉਹ ਕਹਿੰਦਾ ਕੀ ਕਹਿਣਾ।
ਦੇਖੋ, ਇਹ ਜਿਹੜਾ ਤੁਸੀਂ ਕਹਿ ਰਹੇ ਵੀ 50 ਵਾਲਾ ਹਿਸਾਬ ਦਾ, ਇਹ ਤਾਂ ਉਹਦੇ ਆਏ ਤੇ ਹੋਣਾ।
ਹਾਂ, ਫੇਰ ਹੀ ਹੈ ਨਾ, ਚੁੱਪ ਕਰਕੇ ਜਾਣਗੇ ਤਾਂ ਫਿਰ ਆਪਾਂ ਨੂੰ ਪਰਚਾ ਕਰਾਂਗੇ ਉਹਨਾਂ ਗੱਲ ਤੇ ਜਾਣਾ।
ਇਹ ਚੀਜ਼ਾਂ ਤੇ ਫਿਲਹਾਲ ਕੁਝ ਵੀ ਨਹੀਂ ਹੈਗੀਆਂ। ਵੀ ਦੇਖੋ, ਇਹ ਚੀਜ਼ਾਂ ਨਹੀਂ ਆਪਣੇ ਹੱਥ 'ਚ ਹੈਗੀਆਂ ਵੀ ਮੈਂ ਤੁਹਾਨੂੰ ਕਹਾਂ ਕਿ ਹਾਂ ਵੀ ਮੈਂ ਤੁਹਾਨੂੰ ਆਪਣੇ ਕੋਲੋਂ ਪੈਸੇ ਕਰਾ ਦੂੰਗਾ ਪੰਜਾਹ ਹਜ਼ਾਰ
ਹਾਂ, ਤੁਸੀਂ ਕਿਉਂ ਕਰਨੇ ਆ? ਤੁਸੀਂ ਉਹਦੇ ਨਾਲ ਗੱਲ ਕਰੋ ਜਿਹਨੇ ਗਲਤੀ ਕੀਤੀ, ਅਸੀਂ ਤੁਹਾਨੂੰ ਥੋੜ੍ਹੀ ਆ।
ਦੇਖੋ, ਮੈਂ ਤੇ ਇਹ ਵੀ ਨਹੀਂ ਕਹਿੰਦਾ ਵੀ ਉਹਨੇ ਗਲਤੀ ਕੀਤੀ ਹੈ।
ਹੂੰ।
ਠੀਕ ਆ, ਉਹਨੇ ਬਣਾਈ ਆ, ਉਹ 'ਤੇ ਤਿੰਨ ਚਾਰ ਵਾਰੀ ਹਮਲੇ ਹੋਏ ਆ।
ਹੂੰ।
ਠੀਕ ਆ, ਰਾਤਾਂ ਨੂੰ, ਅੱਧੀ ਅੱਧੀ ਰਾਤਾਂ ਨੂੰ ਲੋਕਾਂ ਨੇ ਫਿਰ ਵੀ ਫੋਟੋਆਂ ਪਾਈ। ਉਹ ਚੱਲ ਹੁਣ ਕੋਈ ਸਾਰੇ ਜਾਣੇ ਉਹਨੂੰ ਸਮਝ ਲੈਣ ਵੀ ਸਾਨੂੰ ਕਹਿ ਦਿੱਤਾ ਆ, ਇਹਦੇ ਵਿੱਚ ਉਹ ਵੀ ਕੁਝ ਨਹੀਂ ਕਰ ਸਕਦਾ। ਹੁਣ ਮੰਨ ਲਓ ਤੁਸੀਂ ਕੋਈ ਚੀਜ਼
ਨਹੀਂ ਨਹੀਂ, ਉਹਨੇ ਜਿਹੜੀ ਗੱਲ ਕਹੀ ਆ ਨਾ, ਉਹ ਤੇ ਸਪਸ਼ਟੀਕਰਨ ਆਪਣਾ ਦੇ ਦੇ, ਆਪਣੀ ਵੀਡੀਓ ਕਰੇ ਕਿ ਮੈਂ ਤਾਂ ਨਹੀਂ ਕਿਹਾ।
ਉਹ ਹੁਣ ਆਊਗਾ, ਕਹਿ ਸਕਦਾ, ਪਰ ਉਹ ਹੁਣ ਆਊਗਾ ਤਾਂ ਹੀ ਆ ਨਾ।
ਕਹਿ ਸਕਦਾ ਕਿ ਨਹੀਂ?
ਦੇਖੋ, ਉਹਨੇ ਪਰਸੋਂ ਆਉਣਾ।
ਟਾਈਮ ਦੋ ਕਿੱਦਣ ਆਉਂਦਾ ਵਾ ਇੱਥੋਂ। ਉੱਥੇ ਅਸੀਂ ਉੱਧਰੋਂ ਥਾਣੇ ਤੋਂ ਹੋ ਕੇ ਤੇ ਨਿਕਲ ਜਾਂਦੇ ਆ, ਤੇ ਉਹ ਫਿਰ ਜੋ ਵੀ ਸਪਸ਼ਟੀਕਰਨ ਹੁੰਦਾ ਵਾ ਮਿਲ ਕੇ ਉਹਨਾਂ ਨੂੰ, ਥਾਣੇਦਾਰ ਨੂੰ ਮਿਲ ਕੇ ਕੀ ਹੁੰਦਾ।
ਹੂੰ ਹੂੰ। ਉਹ ਤੁਸੀਂ ਕੋਈ ਨਹੀਂ ਮਿਲ ਲਓ ਉਹਨਾਂ ਨੂੰ, ਉਹਨੇ ਪਰਸੋਂ ਆਉਣਾ ਹੈ।
ਹਾਂ।
ਅੱਜ ਤਰੀਕ ਹੈਗੀ ਆ।
ਹੂੰ। ਨੰਬਰ ਮੇਰਾ ਆ ਗਿਆ ਨਾ?
ਹਾਂ।
ਮੈਨੂੰ ਫੋਨ ਕਰਕੇ ਦੱਸ ਦਿਓ ਵੀ ਕਿੱਦਣ ਆਉਂਦਾ, ਸ਼ਾਮਾਂ ਤੱਕ ਦੱਸ ਦਿਓ ਜ਼ਰੂਰ।
ਠੀਕ।
ਠੀਕ ਆ, ਅਸੀਂ ਥਾਣੇ ਤੋਂ ਹੋ ਕੇ ਗੱਲ ਕਰਕੇ ਫਿਰ ਆਪਾਂ ਨਿਕਲਾਂਗੇ।
ਠੀਕ ਹੈ ਜੀ।
ਹੁਣ ਤੁਹਾਨੂੰ ਇੱਕ ਚੀਜ਼ ਦੱਸਦਾ, ਤੁਸੀਂ ਇਹ ਵੀਡੀਓ ਵੇਖ ਲਈ। ਇਹਨਾਂ ਦਾ ਕਹਿਣਾ ਸੀਗਾ ਜੇ ਤਾਂ ਐਜ਼ ਅ ਸਿੱਖ ਆ ਕੇ ਮੇਰੇ ਨਾਲ ਗੱਲ ਕਰਦੇ ਨਾ ਕਿ ਤੂੰ ਗਲਤ ਹੈ, ਮੈਂ ਚਲੋ ਠੀਕ ਹੈ ਜੀ, ਮੈਂ ਕਹਿੰਦਾ ਮੈਂ ਰੀਲ ਬਣਾਤੀ, ਪ੍ਰਮੋਸ਼ਨ ਆਈ, ਮੇਰੀ ਰੋਜ਼ੀ ਰੋਟੀ ਹੈ ਔਰ ਸਾਰੇ ਇਨਫਲੂਐਂਸਰਾਂ ਦੀ ਰੋਟੀ ਇੱਥੋਂ ਹੀ ਚੱਲਦੀ ਹੈ। ਜਦੋਂ ਸਾਡੇ ਰੈਸਟੋਰੈਂਟ ਤੇ ਕਿਤੇ ਕੰਮ ਘੱਟ ਹੁੰਦਾ ਤੇ ਸਾਨੂੰ ਕਿਤੋਂ ਦੋ ਪੈਸੇ ਉੱਧਰੋਂ ਆ ਜਾਂਦੇ ਆ, ਦੋ ਪੈਸੇ ਇੱਧਰੋਂ ਆ ਜਾਂਦੇ ਆ, ਤੇ ਅਸੀਂ ਉਹ ਚਾਰ ਪੈਸੇ ਨਾਲ ਆਪਣੇ ਖਰਚੇ ਚਲਾਉਂਦੇ ਹਾਂ। ਇਹ ਸਾਰੇ ਹੀ ਚਲਾਉਂਦੇ ਜਿੰਨੇ ਵੀ ਸੋਸ਼ਲ ਮੀਡੀਆ ਵਾਲੇ ਨੇ, ਚਾਹੇ ਕੋਈ ਯੂਟਿਊਬਰ ਹੈ, ਕੋਈ ਇੰਸਟਾਗ੍ਰਾਮਰ ਹੈ, ਹਰ ਬੰਦਾ ਕਿਸੇ ਨਾ ਕਿਸੇ ਤਰੀਕੇ ਦੀ ਕੋਈ ਨਾ ਕੋਈ ਪ੍ਰਮੋਸ਼ਨ ਕਰਦਾ। ਤੇ ਮੈਂ ਇਕੱਲੇ ਨੇ ਨਹੀਂ ਇਸ ਗਾਣੇ ਤੇ ਵੀਡੀਓ ਬਣਾਈ ਸੀ। ਚਲੋ ਮੈਂ ਮੰਨਦਾ ਕਿ ਤੁਹਾਨੂੰ ਮੇਰੇ ਵੱਲੋਂ ਇਹਦੇ ਤੇ ਵੀਡੀਓ ਬਣਾਈ ਗਈ ਗਲਤ ਲੱਗੀ, ਤਾਂ ਮੈਂ ਕਦੇ ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੁੰਦਾ। ਉਸ ਲਈ ਮੈਂ ਆਪਣੀ ਚੀਜ਼ ਨੂੰ ਮੈਂ ਮੰਨਦਾ ਕਿ ਮੇਰਾ ਤੁਹਾਨੂੰ ਲੱਗਿਆ ਬੁਰਾ ਤੇ ਉਸ ਚੀਜ਼ ਵੱਲੋਂ ਮੈਂ ਕਦੇ ਵੀ ਨਹੀਂ ਚਾਹੂੰਗਾ ਕਿ ਚਲੋ ਉਸ ਚੀਜ਼ ਲਈ ਮੈਂ ਕਹਿੰਦਾ ਕਿ ਤੁਹਾਡਾ ਦਿਲ ਨਹੀਂ ਦੁਖਾਉਣਾ ਚਾਹੁੰਦਾ, ਹਨਾ, ਤੇ ਮੈਂ ਉਸ ਚੀਜ਼ ਲਈ ਮੈਂ ਸੌਰੀ ਫੀਲ ਕਰ ਦਿੰਦਾ। ਬਟ ਇੱਕ ਚੀਜ਼ ਦੱਸਦਾ, ਇਹਨਾਂ ਬੰਦਿਆਂ ਨੇ ਕੀ ਕੀਤਾ, ਜਦੋਂ ਇਹ ਵੀਡੀਓ ਬਣਾ ਲਈਆਂ ਇਹਨਾਂ ਨੇ, ਤੁਸੀਂ ਮੀਡੀਆ ਦੇ ਵਿੱਚ ਇਹਨਾਂ ਦੀਆਂ ਬਾਈਟਾਂ ਸੁਣ ਹੀ ਲਈਆਂ ਹੋਣੀਆਂ। ਇਹਨਾਂ ਦੇ ਨਾਲ ਇੱਕ ਆਹ ਭਾਈ ਸਾਹਿਬ ਹੈਗੇ ਆ, ਤੁਸੀਂ ਆਹ ਦੇਖੋ, ਆਹ ਤਸਵੀਰ ਦੇਖੀ ਹੋਣੀ ਹੈ ਵਿੱਚ ਆਹ ਔਰੰਜ ਪਰਨੇ ਵਾਲਾ, ਇਹ ਮੰਗੂ ਮੱਠ ਜੀ ਨੇ, ਸ਼ਾਇਦ ਮੈਨੂੰ ਨਾਮ ਇਹਨਾਂ ਦਾ ਪਹਿਲੀ ਵਾਰ ਅੱਜ ਸੁਣਨੇ ਚ ਆਇਆ। ਇਹ ਇਹਨਾਂ ਦੇ ਨਾਲ ਬੰਦਾ ਹੈਗਾ ਇਹ ਵਾਲਾ। ਇਹਨਾਂ ਨੇ, ਭਾਈ ਸਾਹਿਬ ਜੀ ਨੇ ਆ ਕੇ ਸਾਨੂੰ ਇੱਕੋ ਗੱਲ ਕੀਤੀ, ਕਹਿੰਦੇ ਤੁਸੀਂ 50,000 ਰੁਪਈਆ ਦੇ ਦਿਓ, ਆ ਜੋ ਕੈਮਰੇ ਚੱਲ ਰਹੇ ਨੇ, ਜੋ ਕੁਝ ਵੀਡੀਓ ਵੂਡੀਓ ਸਾਰਾ ਕੁਝ ਚੱਲ ਰਿਹਾ ਤੁਹਾਡਾ ਇੱਥੇ ਹੀ ਬੰਦ ਹੋ ਜਾਊਗਾ। ਅਸੀਂ ਕਿਨਮ ਲੈਂਦੇ ਹੈਗੇ ਆ, ਸਾਰਾ ਕੁਝ ਮੁੱਦਾ ਸ਼ਾਂਤ ਕਰ ਦਾਂਗੇ, ਤੁਸੀਂ 50,000 ਰੁਪਏ ਦੇ ਦਿਓ। ਆ CCTV footage ਤੁਸੀਂ ਦੇਖੀ ਹੋਣੀ ਜਿਹੜੀ, ਇਹ ਉਹਦੇ ਵਿੱਚ 50,000 ਦੀ ਗੱਲ। ਪਹਿਲੇ ਤੇ ਪੌੜੀਆਂ ਚੜ੍ਹਦੇ ਸਾਰ ਉੱਥੇ ਮੁੰਡੇ ਨੂੰ ਕਹਿੰਦੇ ਨੇ ਜੀ ਤੁਹਾਡੇ ਤੇ ਇੱਥੇ ਕੈਮਰੇ ਬੜੇ ਲੱਗੇ ਨੇ, ਬੰਦਾ ਗੱਲ ਕਿੱਥੇ ਕਰੇ। ਧਿਆਨ ਨਾਲ ਤੁਸੀਂ ਉਹਦੇ ਵਿੱਚ ਜੇ ਏਅਰਫੋਨ ਨਹੀਂ ਲੱਗੇ, ਏਅਰਫੋਨ ਲਾ ਕੇ ਉਹ ਪੂਰੀ CCTV footage ਸੁਣਿਓ ਜਿਹਦੇ ਵਿੱਚ ਇਹਨਾਂ ਨੇ ਪੈਸੇ ਦੀ ਗੱਲ ਕੀਤੀ। ਤੁਸੀਂ ਦੇਖੋ ਕਿਸ ਤਰੀਕੇ ਬੰਦੇ ਨੂੰ ਹਰਾਸ ਕੀਤਾ ਜਾ ਰਿਹਾ ਹੈ ਕਿ ਅਗਰ ਜੇ ਤੁਸੀਂ ਧਰਮ ਦੇ ਪੱਖੋਂ ਆਂਦੇ ਨਾ, ਤੁਸੀਂ ਕਹਿੰਦੇ ਕਿ ਸਾਡੇ ਸਰਦਾਰ ਭਰਾ ਨੇ ਗਲਤ ਕੰਮ ਕੀਤਾ, ਮੈਂ ਤੁਹਾਡੇ ਅੱਗੇ ਸਿਰ ਨਿਵਾਉਣ ਨੂੰ ਤਿਆਰ ਹਾਂ। ਮੈਂ ਇਹਨਾਂ ਪਰਸਨਸ ਦੇ ਅੱਗੇ ਕਦੇ ਵੀ ਸਿਰ ਨਹੀਂ ਝੁਕਾਊਂਗਾ ਜੋ ਇਨਸਾਨ ਬਾਣਾ ਪਾ ਕੇ ਮੇਰੇ ਕੋਲੋਂ ਨਾਲ ਪੈਸਿਆਂ ਦੀ ਡਿਮਾਂਡ ਕਰ ਰਹੇ ਨੇ। ਜੇ ਤੁਸੀਂ ਧਾਰਮਿਕ ਹੋ ਫਿਰ ਮੈਂ ਤੁਹਾਡੇ ਅੱਗੇ ਝੁਕਣ ਨੂੰ ਤਿਆਰ ਹਾਂ। ਜਿਹੜੇ ਧਰਮ ਦਾ ਜੋ ਕਹਿੰਦੇ ਨਾ ਕਿ ਕਹਿੰਦੇ ਆ, ਪਰ ਤੁਸੀਂ ਇਦਾਂ ਦੀ ਘਟੀਆ ਕਰਤੂਤ ਕੀਤੀ ਹੈ, ਤੁਸੀਂ ਅੰਦਰ ਆ ਕੇ 50,000 ਦੀ ਡਿਮਾਂਡ ਕਰ ਰਹੇ ਹੋ, ਮੁੰਡਾ ਤੁਹਾਨੂੰ ਕਹਿ ਰਿਹਾ ਮੈਂ 50,000 ਕਿੱਥੋਂ ਦੇ ਦਾਂ, ਤੇ ਤੁਸੀਂ ਕਹਿ ਰਹੇ ਹੋ ਉਹਨੂੰ ਫੋਨ ਕਰੋ ਜਿਹਨੇ ਵੀਡੀਓ ਪਾਈ ਹੈ। ਮਤਲਬ ਇਹ ਹੈ ਕਿ ਤੁਸੀਂ ਜਿੱਥੇ ਮਰਜ਼ੀ ਜਾ ਕੇ ਮੁੱਦਾ ਛੇੜ ਲਓ ਤੇ ਬੰਦੇ ਤੋਂ ਪੈਸੇ ਦੀ ਡਿਮਾਂਡ ਕਰ ਲਓ। ਇਹ ਬਹੁਤ ਚੀਜ਼ ਮੈਨੂੰ ਗਲਤ ਲੱਗੀ ਔਰ ਮੈਨੂੰ ਇਹ ਸੀਗਾ ਕਿ ਯਾਰ ਮੈਂ ਅੱਜ ਤੱਕ ਚੁੱਪ ਬੈਠਾ ਰਹਾਂਗਾ ਤੇ ਮੇਰੇ ਤਾਂ ਪੱਖ 'ਚ ਕਦੇ ਕੋਈ ਆਇਆ, ਕੋਈ ਬੋਲੇ ਨਾ ਬੋਲੇ, ਠੀਕ ਹੈ, ਜੇ ਕੋਈ ਬੋਲਦਾ ਤੇ ਪਬਲਿਕ ਉਹਨੂੰ ਵੀ ਬੋਲਦੀ ਕਿ ਤੂੰ ਉਹਨਾਂ ਦੀ ਸਪੋਰਟ ਕਿਉਂ ਕਰਦਾ, ਪਰ ਮੈਂ ਆਪਣੀ ਸਪੋਰਟ 'ਚ ਜੇ ਮੈਂ ਆਪ ਨਹੀਂ ਬੋਲਾਂਗਾ, ਮੈਂ ਕਿੰਨਾ ਚਿਰ ਤੱਕ ਚੁੱਪ ਰਹਿ ਜਾਵਾਂਗਾ? ਮੈਂ ਇਸ ਕਰਕੇ ਚੁੱਪ ਰਹਿਣ ਦੀ ਕੋਸ਼ਿਸ਼ ਕਰਦਾ ਕਿ ਚਲੋ ਗੱਲ ਠੰਡੀ ਹੁੰਦੀ, ਮੇਰੇ ਬੋਲਿਆਂ ਜ਼ਿਆਦਾ ਵੱਧ ਜਾਂਦੀ ਹੈ, ਮੇਰੀ ਗੱਲ ਦੂਰ ਤੱਕ ਜਾਂਦੀ ਹੈ, ਮੈਨੂੰ ਸ਼ਾਂਤ ਰਹਿਣਾ ਚਾਹੀਦਾ। ਇਹੀ ਕੋਸ਼ਿਸ਼ ਕਰਦੇ ਹਾਂ ਅਸੀਂ, ਕਦੇ ਕਿਸੇ ਕੰਟਰੋਵਰਸੀ 'ਚ ਪੈਣ ਦੀ ਕੋਸ਼ਿਸ਼ ਨਹੀਂ ਕਰਦੇ। ਹੁਣ ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਮੈਂ ਇਹ ਵੀਡੀਓ ਪਾ ਦਿੱਤੀ ਹੈ ਨਾ, ਇਹਨਾਂ ਦੀ CCTV footage ਵੀ ਪਾ ਦਿੱਤੀ ਹੈ। ਹੁਣ ਇਹਨਾਂ ਨੇ ਇੱਕ ਚੀਜ਼ ਕਰਨੀ, ਮੈਨੂੰ ਪਤਾ ਨਹੀਂ ਮੇਰੀ ਇਸ ਵੀਡੀਓ ਨੂੰ ਡਿਲੀਟ ਕਰਾਉਣ ਲਈ ਮੇਰੇ ਨਾਲ ਕੀ ਧੱਕਾ ਕੀਤਾ ਜਾਊਗਾ ਕਿ ਮੈਂ ਉਹਨਾਂ ਦੀ CCTV footage ਪਾ ਦੀ ਹੈ, ਉਹਨਾਂ ਦੇ ਉੱਤੇ ਇਲਜ਼ਾਮ ਲਾਏ। ਮੈਨੂੰ ਨਹੀਂ ਪਤਾ ਹੈ, ਮੇਰੇ ਲਈ ਰਿਸਕੀ ਹੈ ਇਸ ਚੀਜ਼ ਲਈ ਬੋਲਣਾ, ਪਰ ਪਤਾ ਨਹੀਂ ਮੇਰੇ ਉੱਤੇ ਕੋਈ ਅਟੈਕ ਵੀ ਕਰਾ ਸਕਦੇ ਨੇ, ਕੁਝ ਵੀ ਕਰਾ ਸਕਦੇ ਨੇ, ਮੈਨੂੰ ਕੁਝ ਨਹੀਂ ਪਤਾ। ਵੈਸੇ ਤਾਂ ਅਸੀਂ ਨਾਰਮਲ ਲਾਈਫ ਦੇ ਵਿੱਚ ਪਿਛਲੇ ਜਦੋਂ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਇਹ ਚੀਜ਼ਾਂ ਸਾਰੀਆਂ ਚੱਲ ਰਹੀਆਂ ਨੇ, ਅਸੀਂ ਕੀ ਕੁਝ ਫੇਸ ਕਰ ਰਹੇ ਹਾਂ ਸਾਨੂੰ ਪਤਾ ਹੈ।
ਸਾਡੇ ਰਾਹ ਜਾਂਦੇ ਸਾਡੇ ਨਾਲ ਕੀ ਹੁੰਦਾ ਹੈ, ਦੁਕਾਨ ਦੇ ਅੱਗੋਂ ਲੰਘਦੇ ਜਦੋਂ ਹੁੱਲੜਬਾਜ਼ੀਆਂ ਕਰਦੇ ਨੇ, ਜੇ ਕਿਤੇ ਗੱਡੀ 'ਚ ਦੇਖ ਲੈਂਦੇ ਲੋਕ ਕੀ ਫਾਲਤੂ ਕਮੈਂਟਰੀਆਂ ਕਰਨ ਲੱਗ ਜਾਂਦੇ ਨੇ। ਜੋ ਕੁਝ ਅਸੀਂ ਫੇਸ ਕਰ ਰਹੇ ਹਾਂ, ਉਹ ਸ਼ਾਇਦ ਅਗਰ ਕੋਈ ਇੱਕ ਸੈਕਿੰਡ ਲਈ ਵੀ ਆ ਜਾਏ ਨਾ, ਸਾਡੇ ਨਾਲ ਖੜਾ ਹੋਵੇ ਤੇ ਉਹ ਬੰਦਾ ਅੰਦਰੋਂ ਟੁੱਟ ਜਾਵੇ, ਖਤਮ ਹੋ ਜਾਵੇ। ਸਾਨੂੰ ਪਤਾ ਅਸੀਂ ਕਿਵੇਂ ਹਿੰਮਤ ਰੱਖ ਕੇ ਆਪਣੀ ਜ਼ਿੰਦਗੀ 'ਚ ਅੱਗੇ ਵਧ ਰਹੇ ਹਾਂ, ਆਪਣੇ ਪਰਿਵਾਰ ਨੂੰ ਅੱਗੇ ਲੈ ਕੇ ਚੱਲ ਰਹੇ ਹਾਂ ਔਰ ਅਸੀਂ ਕਿਰਤ ਕਰ ਰਹੇ ਹਾਂ। ਕਦੇ ਕਿਸੇ ਨੂੰ ਫਾਲਤੂ ਕੋਈ ਗੱਲ ਨਹੀਂ ਕਰਦੇ। ਆ ਰੀਲ ਵਾਲੀ ਗੱਲ, ਮੈਂ ਕਦੇ ਵੀ ਕਿਸੇ ਦਾ ਦਿਲ ਦੁਖਾਉਣ ਲਈ ਪਹਿਲੀ ਗੱਲ ਤੇ ਰੀਲ ਨਹੀਂ ਪਾਈ। ਔਰ ਮੈਨੂੰ ਦੁਨੀਆ ਨੂੰ ਬੋਲਣ ਦਾ, ਦੇਖੋ, ਮੇਰੇ ਭਾਵੇਂ ਕੋਈ ਹੇਟਰ ਵੀ ਹੈ ਤੇ ਭਾਵੇਂ ਕੋਈ ਸਪੋਰਟ ਕਰਨ ਵਾਲਾ ਵੀ ਹੈ, ਮੈਂ ਕਿਸੇ ਲਈ ਵੀ ਨਹੀਂ ਪਾਈ ਇਹ ਵੀਡੀਓ। ਇਹ ਜਸਟ ਮੇਰੇ ਲਈ ਇੱਕ ਪ੍ਰਮੋਸ਼ਨ ਸੀ, ਮੈਂ ਪ੍ਰਮੋਸ਼ਨ ਦੇ ਤੌਰ ਤੇ ਪਾਈ। ਪਰ ਜੋ ਇਹਨਾਂ ਨੇ ਕੀਤਾ ਆ ਕੇ, ਤੁਸੀਂ ਪਹਿਲੇ ਤੇ ਟੇਬਲਾਂ ਦੇ ਉੱਤੇ ਚੜ੍ਹ ਕੇ ਆ ਕੇ ਬਹਿ ਗਏ ਤੁਸੀਂ, ਮਤਲਬ ਉਸ ਤੋਂ ਬਾਅਦ ਫਿਰ ਤੁਸੀਂ ਮੈਨੂੰ ਸਰਟੀਫਾਈ ਕਰ ਰਹੇ ਹੋ ਕਿ ਤੂੰ ਸਿੱਖ ਨਹੀਂ ਹੈ। ਭਾਈ ਸਾਹਿਬ, ਤੁਹਾਨੂੰ ਕਿਸੇ ਨੇ ਹੱਕ ਨਹੀਂ ਦਿੱਤਾ ਕਿ ਮੈਂ ਸਿੱਖ ਹਾਂ ਜਾਂ ਨਹੀਂ ਹਾਂ, ਮੇਰੇ ਅੰਦਰ ਕੀ ਸਿੱਖੀ ਹੈ। ਮੇਰੀ ਇੱਕ ਗਲਤੀ ਦੇ ਨਾਲ ਇਹਦਾ ਮਤਲਬ ਇਹ ਨਹੀਂ ਹੈ ਕਿ ਮੇਰੀ ਹੁਣ ਤੱਕ ਦੀ ਕੀਤੀ ਸਾਰੀ ਮਿਹਨਤ ਖੂਹ ਖਾਤੇ ਪੈ ਜਾਵੇ ਮੇਰੀ ਇੱਕ ਗਲਤੀ ਦੇ ਨਾਲ। ਔਰ ਦੂਸਰੀ ਗੱਲ, ਜੇ ਉਸ ਵੀਡੀਓ ਤੁਹਾਡੇ ਸਾਹਮਣੇ ਆ ਵੀ ਗਈ, ਮੈਂ ਬਾਰ-ਬਾਰ ਉਸ ਟੌਪਿਕ ਤੇ ਗੱਲ ਨਹੀਂ ਕਰਨਾ ਚਾਹੁੰਦਾ। ਅਸੀਂ ਹਸਬੈਂਡ ਵਾਈਫ ਸੀ, ਕੋਈ ਬਗਾਨਾ ਨਹੀਂ ਸੀ। ਔਰ ਦੂਸਰੀ ਚੀਜ਼, ਉਹ ਵੀਡੀਓ ਪਿੱਛੇ ਜੀ ਇੱਕ ਗੱਲ ਹੋਰ ਕਲੀਅਰ ਕਰ ਦੇਣਾ। ਸਭ ਲੋਕ ਕਹਿੰਦੇ ਪਏ ਸੀ ਕਿ ਕੁੜੀਆਂ ਦੇ ਉੱਤੇ ਲਾਇਆ ਗਿਆ ਇਲਜ਼ਾਮ, ਕੁੜੀਆਂ ਦੇ ਉੱਤੇ। ਮੈਂ ਪਤਾ ਕੀ ਹੈ, ਮੈਂ ਤੁਹਾਨੂੰ ਮੇਰਾ ਨਾ ਇੱਕ ਨਜ਼ਰੀਆ, ਮੇਰੀ ਇੱਕ ਸੋਚ ਇਦਾਂ ਦੀ ਹੈ, ਮੈਂ ਉਹਨਾਂ ਕੁੜੀਆਂ ਤੇ ਬੜਾ ਵਿਸ਼ਵਾਸ ਕਰਦਾ ਸੀਗਾ। ਮੈਂ ਕਹਿੰਦਾ ਸੀ, ਮੇਰਾ ਅਨਮੋਲ ਵੀਰੇ ਦੀ ਵੀਡੀਓ 'ਚ ਨਾ ਕਲੀਅਰ ਨਹੀਂ ਹੋਇਆ ਕਿ ਮੇਰਾ ਮਨ ਨਹੀਂ ਮੰਨਦਾ, ਬਟ ਜਿਹੜਾ ਉਹਨਾਂ ਨੂੰ ਅਰੈਸਟ ਕੀਤਾ ਨਾ ਪੁਲਿਸ ਨੇ, ਸਬੂਤਾਂ ਦੇ ਤੌਰ ਤੇ ਕੀਤਾ ਵਾ, ਬਿਨਾਂ ਸਬੂਤ ਦੇ ਤੌਰ ਤੇ ਕਿਸੇ ਨੂੰ ਵੀ ਮਤਲਬ ਉਹਨਾਂ ਨੂੰ ਅਰੈਸਟ ਨਹੀਂ ਕੀਤਾ। ਪੁਲਿਸ ਕੋਲ ਬਕਾਇਦਾ ਸਬੂਤ ਸੀਗੇ, ਪੁਲਿਸ ਕੋਲ ਬਕਾਇਦਾ ਹਰ ਚੀਜ਼ ਸੀਗੀ। ਪੁਲਿਸ ਪਾਗਲ ਨਹੀਂ ਹੈ ਕਿ ਕਿਸੇ ਨੂੰ ਵੀ ਬਿਨਾਂ ਵਜ੍ਹਾ ਤੋਂ, ਬਿਨਾਂ ਕਿਸੇ ਰੀਜ਼ਨ ਤੋਂ ਜਾ ਕੇ ਕਿਸੇ ਨੂੰ ਅਰੈਸਟ ਕਰ ਲਏ। ਔਰ ਬੜੇ ਲੋਕਾਂ ਨੇ ਅਨਮੋਲ ਵੀਰੇ ਲਈ ਵੀ ਕਹਿ ਦਿੱਤਾ ਕਿ ਅਨਮੋਲ ਵੀਰੇ ਨੇ ਲੱਖ ਰੁਪਏ ਲੈ ਕੇ ਪੋਡਕਾਸਟ ਕੀਤਾ। ਇੱਦਾਂ ਦਾ ਕੁਝ ਵੀ ਨਹੀਂ ਹੈਗਾ। ਉਸ ਇੰਨੀ ਸੋਹਣੀ ਚੰਗੀ ਪਰਸਨੈਲਿਟੀ ਨੂੰ ਬਿਨਾਂ ਗੱਲ ਤੋਂ ਬਦਨਾਮ ਨਾ ਕਰੋ। ਉਹ ਬੰਦਾ ਕਿਸੇ ਦਾ ਭਲਾ ਕਰਨ ਲਈ ਅੱਗੇ ਆਂਦਾ, ਤੁਸੀਂ ਉਹਨੂੰ ਬਾਰ-ਬਾਰ ਉਹਨੂੰ ਤੋੜਨ ਦੀ ਕੋਸ਼ਿਸ਼ ਕਰਦੇ ਹੋ, ਉਹਦੀ ਇਮੇਜ ਵੀ ਖਰਾਬ ਕਰਦੇ ਹੋ। ਮੈਨੂੰ ਜੈਨੂਇਨਲੀ ਪੋਡਕਾਸਟ ਕਰਨ ਤੋਂ ਬਾਅਦ ਇੰਨਾ ਦੁੱਖ ਲੱਗਿਆ ਕਿ ਯਾਰ, ਉਸ ਬੰਦੇ ਨੇ ਕੀ ਐਦਾਂ ਦਾ ਮਾੜਾ ਕਰ ਦਿੱਤਾ। ਉਸ ਬੰਦੇ ਨੇ ਮੇਰੇ ਲਈ ਆਵਾਜ਼ ਉਠਾਈ, ਸੱਚ ਦੀ ਆਵਾਜ਼ ਉਠਾਈ। ਜੇ ਮੈਂ ਗਲਤ ਹੁੰਦਾ, ਮੇਰਾ ਬੰਦਾ ਕਦੇ ਸਟੈਂਡ ਨਾ ਲੈਂਦਾ। ਉਹ ਪਰਸਨ ਅੱਜ ਵੀ ਇਦਾਂ ਦਾ ਇਨਸਾਨ ਹੈ ਅਨਮੋਲ ਵੀਰਾ, ਕਿ ਜੇ ਮੈਂ ਗਲਤ ਆ ਨਾ, ਮੇਰੇ ਮੂੰਹ ਤੇ ਮੈਨੂੰ ਗਲਤ ਕਹਿ ਦੂਗਾ। ਉਸ ਵੀਡੀਓ ਲਈ ਮੇਰੀ ਉਹਨਾਂ ਨਾਲ ਗੱਲ ਵੀ ਹੋਈ, ਉਹਨਾਂ ਨੇ ਮੈਨੂੰ ਬੋਲਿਆ, ਕਹਿੰਦੇ ਤੈਨੂੰ ਇਦਾਂ ਦੀ ਪ੍ਰਮੋਸ਼ਨ ਨਹੀਂ ਕਰਨੀ ਚਾਹੀਦੀ। ਮੈਂ ਕਿਹਾ ਸੌਰੀ ਵੀਰੇ, ਪਰ ਮੇਰੇ ਇਦਾਂ ਦਾ ਮਾਈਂਡ 'ਚ ਕੋਈ ਇੰਟੈਂਸ਼ਨ ਹੀ ਨਹੀਂ ਸੀਗੀ, ਮੇਰੇ ਤੋਂ ਵੀਡੀਓ ਪੈ ਗਈ। ਉਹਨਾਂ ਨੇ ਮੈਨੂੰ ਸਪੈਸ਼ਲੀ ਫੋਨ ਕਰਕੇ ਇਹ ਗੱਲ ਸਮਝਾਈ ਵੀ ਕਿ ਵੀਰੇ, ਤੂੰ ਆਹ ਵੀਡੀਓ ਗਲਤ ਪਾਤੀ ਹੈ। ਕਹਿੰਦੇ ਜਿੱਥੇ ਤੂੰ ਸਹੀ ਹੈ ਮੈਂ ਤੇਰੇ ਨਾਲ ਆ, ਪਰ ਜਿੱਥੇ ਤੂੰ ਗਲਤ ਹੈ ਮੈਂ ਤੈਨੂੰ ਗਲਤ ਕਵਾਂਗਾ। ਮੈਂ ਚਲੋ, ਮੈਂ ਕਿਹਾ ਠੀਕ ਹੈ ਜੀ। ਮੈਂ ਉਹ ਵੀਡੀਓ ਇਸ ਟਾਈਮ ਡਿਲੀਟ ਕਰ ਚੁੱਕਿਆ ਹੋਇਆ, ਠੀਕ ਹੈ। ਬਟ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਚੀਜ਼ ਦੱਸਦਾ, ਸਾਡੀ ਹਰ ਛੋਟੀ ਛੋਟੀ ਚੀਜ਼ ਨੂੰ ਜੇ ਹਊਆ ਬਣਾਓਗੇ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਕੁਝ ਲੋਕ ਕਹਿ ਰਹੇ ਨੇ ਕਿ ਦੁਨੀਆ ਨੂੰ ਬੋਲਿਆ ਗਿਆ ਔਰ ਕੁਝ ਲੋਕ, ਬੜੇ ਲੋਕਾਂ ਨੇ ਖੜੇ ਹੋ ਕੇ ਵੀਡੀਓਜ਼ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਅੱਜ ਫੇਸਬੁੱਕ ਜਾਂ YouTube monetisation ਬੰਦ ਕਰ ਦੇ, ਆ ਜਿਹੜੇ ਮੇਰੇ ਖਿਲਾਫ ਬੋਲਣ ਵਾਲੇ ਨੇ ਜਾਂ ਜਿੰਨੀਆਂ ਵੀ ਮੇਰੇ ਖਿਲਾਫ ਨਿਊਜ਼ਾਂ ਬਣਦੀਆਂ ਨੇ ਨਾ, ਸਾਰੀਆਂ ਬੰਦ ਹੋ ਜਾਣਗੀਆਂ।
ਤੁਸੀਂ ਇਹ ਕੋਈ ਸਾਨੂੰ ਗਾਲਾਂ ਕੱਢਦਾ ਨਾ, ਨੋਰਮਲ ਇੱਕ ਬੰਦੇ ਦੇ, ਮੈਂ ਪਿੱਛੇ ਜਿਹੇ ਕੁਝ ਬੰਦਿਆਂ ਨੇ ਦੋ ਤਿੰਨ, ਮੈਂ ਉਹ ਵੀ ਵੀਡੀਓ ਲੋਕਾਂ ਨੇ ਬੜੀਆਂ ਮੈਨੂੰ ਭੇਜੀਆਂ ਕਿ ਤੁਹਾਡੇ ਬਾਰੇ ਗਲਤ ਬੋਲਿਆ ਜਾ ਰਿਹਾ। ਕੁਝ ਲੋਕ ਪਹਿਲੇ ਸਾਡੀ ਵੀਡੀਓ ਲਾ ਦਿੰਦੇ ਨੇ, ਮੁੜ ਕੇ ਸਾਨੂੰ ਗਾਲਾਂ ਕੱਢ ਦਿੰਦੇ ਨੇ। ਉਹਨਾਂ ਦੇ ਪੇਜਾਂ ਨੂੰ ਜਾ ਕੇ ਚੈੱਕ ਕਰੋਗੇ ਨਾ, ਉਹਨਾਂ ਦੇ ਪੂਰੇ ਪੇਜਾਂ ਦੇ ਉੱਤੇ 2 ਤੋਂ 3000 ਵਿਊ ਵੀ ਨਹੀਂ ਆਉਂਦੇ। ਜਦੋਂ ਸਾਨੂੰ ਗਾਲਾਂ ਕੱਢਦੇ ਨੇ, 2-2, 3-3 ਮਿਲੀਅਨ, 4-4 ਮਿਲੀਅਨ ਚਲੇ ਜਾਂਦੇ ਨੇ, ਜਿਹਦੇ ਕਰਕੇ ਉਹ ਉਹਨਾਂ ਨੂੰ ਹੋਰ ਹੁਲਾਰਾ ਮਿਲਦਾ, ਉਹ ਹੋਰ ਚਾਰ ਵੀਡੀਓ ਪਾਉਣ ਲੱਗ ਜਾਂਦੇ ਨੇ, ਜਿਹਦੇ ਕਰਕੇ ਮੁੱਦਾ ਠੰਡਾ ਹੋਣ ਦਾ ਕੋਸ਼ਿਸ਼, ਠੰਡੇ ਹੋਣ ਦੀ ਗੱਲ ਹੀ ਨਹੀਂ ਹੋ ਰਹੀ। ਤੇ ਮੈਂ ਕੋਸ਼ਿਸ਼ ਕਰਦਾ ਰਹਿਣਾ ਕਿ ਯਾਰ ਅੱਜ ਨਹੀਂ ਕੱਲ੍ਹ ਇਸ ਗੱਲ ਨੂੰ ਖਤਮ ਕਰ ਦਿਓ, ਸਾਨੂੰ ਅੱਗੇ ਵੱਧ ਲੈਣ ਦਿਓ। ਮੈਂ ਬਾਰ-ਬਾਰ ਕਿੰਨੀਆਂ ਕੁ ਕਲੈਰੀਫਿਕੇਸ਼ਨਾਂ ਦੇਈ ਚੱਲੂੰਗਾ? ਮੈਂ ਕਿਸੇ ਕੰਟਰੋਵਰਸੀਆਂ 'ਚ ਫਸਣਾ ਨਹੀਂ ਚਾਹੁੰਦਾ, ਪਰ ਜਿਹੜੀ ਆਹ ਗੱਲ ਇਹਨਾਂ ਨੇ ਕੀਤੀ ਮੇਰੇ ਨਾਲ, ਇਹ ਮੈਨੂੰ ਬਿਲਕੁਲ ਸਹੀ ਨਹੀਂ ਲੱਗੀ। ਔਰ ਇਹ ਗੱਲ ਮੇਰਾ ਬੋਲਣ ਦਾ ਕਾਰਨ ਸਿਰਫ ਇਹੀ ਹੈ, ਕਿਉਂ? ਕਿਉਂਕਿ ਮੈਂ ਵੀ ਇਸ ਸਰੂਪ ਦੇ ਵਿੱਚ ਹਾਂ। ਜੇ ਇਹ ਅੱਜ ਮੇਰੇ ਨਾਲ ਇਦਾਂ ਕਰ ਰਹੇ ਨੇ, ਚਾਰ ਥਾਵਾਂ ਤੇ ਹੋਰ ਵੀ ਕਰਕੇ ਆਉਂਦੇ ਹੋਣਗੇ, ਉਹਨਾਂ ਦੇ ਮਨ ਵਿੱਚ ਸਿੱਖਾਂ ਦੀ ਛਵੀ ਕੀ ਜਾਊਗੀ ਕਿ ਇਹਨਾਂ ਨੇ ਬਾਣਾ ਪਾ ਕੇ ਮੇਰੇ ਤੋਂ 50,000 ਰੁਪਏ ਦੀ ਡਿਮਾਂਡ ਕੀਤੀ। ਸੀਸੀਟੀਵੀ ਫੁਟੇਜ ਤੁਹਾਡੇ ਸਾਹਮਣੇ ਹੈ। ਇਹਨਾਂ ਨੇ ਮੈਨੂੰ 2 ਦਿਨ ਦਾ ਟਾਈਮ ਦਿੱਤਾ, ਕਹਿੰਦੇ 2 ਦਿਨ ਬਾਅਦ। ਉਹਦੇ ਵਿੱਚ ਮੁੰਡੇ ਨੇ ਬੋਲਿਆ ਵੀ 2 ਦਿਨ ਬਾਅਦ ਆਣਾ, ਕਹਿੰਦੇ ਕੋਈ ਨਹੀਂ, ਫਿਰ 2 ਦਿਨ ਬਾਅਦ ਆਵਾਂਗੇ। ਮੇਰੇ ਵੱਲੋਂ ਇਹਨਾਂ ਨੂੰ ਨਾ ਰੁਪਈਆ ਮਿਲਦਾ ਅੱਜ, ਨਾ ਮਿਲਦਾ ਕੱਲ। ਤੇ ਰਹੀ ਗੱਲ ਮੇਰੀ ਦੁਕਾਨ ਦੇ ਉੱਤੇ ਆ ਕੇ ਤੋੜ ਭੰਨ ਕਰਨ ਦੀ, ਤੇ ਜੇ ਦੇਖੋ ਯਾਰ ਤੁਸੀਂ ਇੱਕ ਝੂਠ ਦਾ ਤੁਹਾਡੇ ਸਾਹਮਣੇ ਚਾਦਰ ਪਾ ਦਿੱਤੀ ਗਈ, ਤੁਸੀਂ ਸਭ ਨੇ ਝੂਠ ਨੂੰ ਸੱਚ ਮੰਨਿਆ ਹੋਇਆ। ਕਿ ਤੁਸੀਂ ਕਦੇ ਆ ਕੇ ਮੈਨੂੰ ਅੰਦਰੋਂ ਜਾਣਨ ਦੀ ਕੋਸ਼ਿਸ਼ ਕੀਤੀ ਕਿ ਮੈਂ ਕਿੱਦਾਂ ਦਾ, ਕਿੱਦਾਂ ਦਾ ਨਹੀਂ? ਦੇਖੋ, ਹਮੇਸ਼ਾ ਆਪਾਂ ਚੀਜ਼ਾਂ ਨੂੰ ਨਾ ਬੜਾ ਉਲਝਾ ਦਿੰਦੇ ਹਾਂ, ਬੜਾ ਉਲਟਾ ਸਿੱਧਾ ਜਿਹਾ ਕਰ ਦਿੰਦੇ ਹਾਂ, ਬਟ ਕਦੇ ਵੀ ਨਾ ਇੱਕ ਪਰਸਨ ਦੀ ਲਾਈਫ ਦੇ ਵਿੱਚ ਜਾ ਕੇ ਵੇਖੋ, ਉਹ ਬੰਦਾ ਕੀ ਫੇਸ ਕਰ ਰਿਹਾ, ਕੀ ਨਹੀਂ ਫੇਸ ਕਰ ਰਿਹਾ। ਤੁਸੀਂ ਸਭ ਲੋਕਾਂ ਨੇ ਨਾ ਸਾਨੂੰ ਐਡਾ ਵੱਡਾ ਕ੍ਰਿਮੀਨਲ ਬਣਾਇਆ ਹੋਇਆ, ਜਿੱਦਾਂ ਪਤਾ ਨਹੀਂ ਅਸੀਂ ਦੁਨੀਆ ਦਾ ਕੀ ਲੁੱਟ ਕੇ ਖਾ ਗਏ ਹਾਂ। ਮੈਂ ਨਾ ਤਾਂ ਕੋਈ 2 ਨੰਬਰ ਦਾ ਕੰਮ ਕਰ ਰਿਹਾ, ਮੈਂ ਕੋਈ ਨਸ਼ਾ ਨਹੀਂ ਵੇਚਦਾ, ਠੀਕ ਹੈ ਨਾ, ਮੈਂ ਕਦੇ ਕਿਸੇ ਨਾਲ ਕੋਈ ਐਦਾਂ ਦਾ ਕ੍ਰਿਮੀਨਲ ਹੈਗਾ ਕਿ ਮੈਂ ਕਦੇ ਕਿਸੇ ਨਾਲ ਮਾੜੀ ਕਰਦਾ ਪਿਆ ਹੋਵਾਂ, ਜਾਂ ਕਦੇ ਤੁਸੀਂ ਮੈਨੂੰ ਕਿਸੇ ਦਾ ਕੋਈ ਕਤਲ ਕਰਦੇ ਵੇਖ ਲਿਆ ਹੋਵੇ। ਜਿਸ ਤਰੀਕੇ ਤੁਸੀਂ ਪੂਰੀ ਦੁਨੀਆ ਦੇ ਵਿੱਚ ਸਾਡਾ ਬਾਰ-ਬਾਰ, ਬਾਰ-ਬਾਰ ਸਾਡੀ ਭੰਡੀ ਕੀਤੀ ਜਾ ਰਹੀ ਹੈ ਕਿ ਇਹ ਮਾੜੇ ਨੇ, ਮਾੜੇ ਨੇ, ਮਾੜੇ ਨੇ। ਜਿੰਨਾ ਮੈਂ ਇਸ ਸਰੂਪ ਨੂੰ ਪਿਆਰ ਕਰਦਾ, ਇਹ ਮੇਰਾ ਦਿਲ ਜਾਣਦਾ ਮੈਂ ਇਸ ਸਰੂਪ ਨੂੰ ਕਿੰਨਾ ਪਿਆਰ ਕਰਦਾ। ਔਰ ਮੇਰੇ ਸਰੂਪ ਦੇ ਲਈ ਕੋਈ ਵੀ ਬੰਦਾ ਫਾਲਤੂ ਆ ਕੇ ਸਰਟੀਫਾਈ ਕਰੇ ਤੇ ਮੈਨੂੰ ਕਦੇ ਵੀ ਕਬੂਲ ਨਹੀਂ ਹੋਏਗਾ ਇਸ ਚੀਜ਼ ਦਾ। ਔਰ ਦੂਸਰੀ ਚੀਜ਼, ਕਿਰਪਾ ਕਰਕੇ ਇੱਕ ਚੀਜ਼ ਦਾ ਧਿਆਨ ਰੱਖਿਓ ਕਿ ਇਹ ਜੋ ਮੇਰੇ ਨਾਲ ਇਹ ਵੀਡੀਓ ਡਿਲੀਟ ਕਰਾਉਣ ਲਈ ਅਗਰ ਕੁਝ ਕੀਤਾ ਜਾਂਦਾ ਨਾ, ਜੇ ਮੇਰੇ ਨਾਲ ਮੰਨ ਲਓ, ਮੈਂ ਪਤਾ ਨਹੀਂ ਕੁਝ ਵੀ ਕਰ ਸਕਦੇ ਨੇ। ਹੁਣ ਮੈਂ ਕਿਉਂਕਿ ਉਹਨਾਂ ਦੇ ਖਿਲਾਫ ਬੋਲ ਰਿਹਾ, ਅਗਲੇ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਕੰਟਰੋਵਰਸੀਆਂ ਕਰਕੇ ਉਹਨਾਂ ਨੇ, ਅਗਲਿਆਂ ਕੋਲ ਕਿੰਨੇ ਕੁ ਬੰਦੇ ਹੋਣਗੇ, ਕਿੰਨੇ ਕੁ ਨਹੀਂ। ਮੇਰੀ ਸਾਰੀ ਸਿੱਖ ਜਥੇਬੰਦੀਆਂ ਨੂੰ ਵੀ ਬੇਨਤੀ ਹੈ ਕਿ ਇਹਨਾਂ ਦੇ ਨਾਲ ਗੱਲ ਕੀਤੀ ਜਾਵੇ। ਭਾਈ, ਪੈਸਿਆਂ ਦੀ ਕਾਹਦੀ ਡਿਮਾਂਡ ਹੈ? ਜੇ ਬੰਦਾ ਗਲਤ ਹੈ, ਉਹਨੂੰ ਗਲਤ ਜਾ ਕੇ ਕਹਿ, ਤੇਰੇ ਕੋਲ ਪੈਸਿਆਂ ਦੀ ਡਿਮਾਂਡ ਦਾ ਕੀ ਮਤਲਬ ਹੈ? ਅਸੀਂ ਮੁੱਦਾ ਖਤਮ ਕਰ ਦਾਂਗੇ। ਇਹ ਤਾਂ ਬਲੈਕਮੇਲਿੰਗ ਹੋ ਗਈ ਸ਼ਰੇਆਮ। ਔਰ ਮੈਨੂੰ ਇਸ ਚੀਜ਼ ਦਾ ਜੈਨੂਅਨਲੀ ਬਹੁਤ ਜ਼ਿਆਦਾ, ਮੇਰੇ ਨਾਲ ਮੇਰੀ ਉਸ ਰੀਲ ਦਾ ਜਾਂ ਮੇਰੇ ਦੁਕਾਨ ਦੇ ਉੱਤੇ ਕਸਟਮਰਸ ਬੈਠੇ ਹੋਏ ਸੀ, ਜੋ ਮਾਹੌਲ ਬਣਿਆ ਉਹ ਤੇ ਚਲੋ ਖਰਾਬ ਹੋਇਆ ਹੀ ਹੋਇਆ। ਤੁਸੀਂ ਇਸ ਚੀਜ਼ ਨੂੰ ਵੀ ਸਮਝਣ ਦੀ ਕੋਸ਼ਿਸ਼ ਕਰੋ ਕਿ ਯਾਰ ਬੰਦਾ ਕਿਹੜੇ ਪਾਸੇ ਜਾ ਕੇ ਮਰੇ, ਇਹਨਾਂ ਨਾਲ ਲੜੇ, ਕੱਲ ਨੂੰ ਆ ਕੇ ਮੇਰੇ ਤੇ ਕੋਈ ਅਟੈਕ ਕਰਦਾ, ਮੈਨੂੰ ਕਿਸੇ ਚੀਜ਼ ਦਾ ਕੁਝ ਨਹੀਂ ਪਤਾ। ਉੱਤੋਂ ਇਹ ਤਾਂ ਕਲੀਅਰ ਆ ਕੇ ਵੀਡੀਓ 'ਚ ਹੀ ਬੋਲੀ ਜਾਂਦੇ, ਤੇਰਾ ਸੌਦਾ ਲਾਣਾ, ਸੌਦਾ ਲਾਣਾ। ਸੌਦਾ ਲਾਉਣ ਦਾ ਕਾਰਨ ਮੈਂ ਕਿਸ ਨੂੰ ਜਾਨ ਤੋਂ ਮਾਰਤਾ, ਮੈਂ ਕਿਸ ਨਾਲ ਮਾੜਾ ਕਰਤਾ? ਤੁਸੀਂ ਕਹਿੰਦੇ ਹੋ ਸਿੱਖੀ ਸਰੂਪ ਦੇ ਵਿੱਚ ਆ ਕੇ ਰੀਲਾਂ ਬਣਾ ਰਿਹਾ। ਮੈਨੂੰ ਇੱਕ ਗੱਲ ਦੱਸੋ, ਸਿੱਖੀ ਸਰੂਪ ਦੇ ਵਿੱਚ ਰਹਿ ਕੇ ਕੀ ਅਸੀਂ ਜੀਣਾ ਛੱਡ ਦਈਏ ਜਾਂ ਆਪਣੀ ਜ਼ਿੰਦਗੀ ਨੂੰ ਛੱਡ ਦਈਏ? ਕਿ ਅਸੀਂ ਹੁਣ ਸਭ ਲੋਕ ਕਹਿੰਦੇ ਨੇ ਇਹਨਾਂ ਨੂੰ ਸੋਸ਼ਲ ਮੀਡੀਆ ਤੇ ਨਹੀਂ ਆਉਣਾ ਚਾਹੀਦਾ ਸੀਗਾ। ਭਾਈ ਸਾਹਿਬ, ਸਾਡੀ ਰੋਜੀ ਰੋਟੀ ਹੈ ਸੋਸ਼ਲ ਮੀਡੀਆ। ਸੋਸ਼ਲ ਮੀਡੀਆ 'ਚ ਹਜ਼ਾਰਾਂ ਕਰੋੜਾਂ ਲੋਕਾਂ ਦੀ ਰੋਜੀ ਰੋਟੀ ਹੈ। ਅਸੀਂ ਸੋਸ਼ਲ ਮੀਡੀਆ ਤੋਂ ਹੀ ਨਾਮ ਬਣਾਇਆ ਸੀ, ਸੋਸ਼ਲ ਮੀਡੀਆ ਤੋਂ ਹੀ ਅੱਗੇ ਵਧੇ ਸੀ। ਇੱਕ ਚੀਜ਼ ਹੋਰ ਜ਼ਰੂਰ ਕਹੂੰਗਾ, ਕੁਝ ਲੋਕਾਂ ਦਾ ਇਹ ਕਹਿਣਾ ਸੀਗਾ ਕਿ ਇਹਨਾਂ ਨੇ ਜੀ ਫੇਮਸ ਹੋਣ ਲਈ ਇਹ ਸਭ ਕੁਝ ਕੀਤਾ, ਵੀਡੀਓ ਵਾਇਰਲ ਕੀਤੀ। ਭਾਈ ਸਾਹਿਬ, ਸਾਡੇ ਕੋਲ ਨਾਮ ਵੀ ਸੀਗਾ, ਫੇਮ ਵੀ ਸੀਗਾ, ਸਾਡਾ ਸੋਸ਼ਲ ਮੀਡੀਆ ਵੀ ਚੰਗਾ ਭਲਾ ਚੱਲ ਰਿਹਾ ਸੀ, ਸਾਨੂੰ ਰੋਟੀ ਵੀ ਸੋਹਣੀ ਆ ਰਹੀ ਸੀਗੀ, ਅਸੀਂ ਆਲਰੇਡੀ ਫੇਮਸ ਸੀਗੇ। ਸਾਡੇ ਉੱਤੇ ਇਹ ਟੈਗ ਲਾਉਣ ਤੋਂ ਪਹਿਲੇ ਇਹ ਸੋਚੋ ਕਿ ਉਹਨਾਂ ਕੋਲ ਕਿਸੇ ਚੀਜ਼ ਦੀ ਕਮੀ ਸੀਗੀ ਕਿ ਉਹ ਇਹੋ ਜਿਹੀ ਹਰਕਤਾਂ ਕਰਨਗੇ। ਤੁਸੀਂ ਆਪਣੇ ਆਪ ਹੀ ਅੰਦਰ ਇੱਕ ਵਾਰੀ ਝਾਤੀ ਮਾਰ ਕੇ ਦੇਖ ਲਿਆ ਕਰੋ, ਕਿਸੇ ਨੂੰ ਇੰਨਾ ਵੀ ਹੱਦ ਤੋਂ ਵੱਧ ਮਜਬੂਰ ਨਾ ਕਰੋ। ਜਿੱਦਾਂ ਅਨਮੋਲ ਵੀਰੇ ਨੇ ਕਿਹਾ ਕਿ ਯਾਰ ਇਹਨਾਂ ਨੂੰ ਮਾਰ ਕੇ ਸਾਹ ਲੈਣਾ, ਜਿੱਦਾਂ ਦੇ ਹਾਲਾਤ ਬਣ ਰਹੇ ਨੇ ਨਾ, ਤਾਂ ਮੈਨੂੰ ਤਾਂ ਲੱਗਦਾ ਹੀ ਹੈ ਕਿ ਜਦੋਂ ਤੱਕ ਅਸੀਂ ਮਰੇ ਨਾ ਨਾ, ਉਦੋਂ ਤੱਕ ਲੋਕਾਂ ਨੇ ਸ਼ਾਂਤ ਨਹੀਂ ਹੋਣਾ। ਸਾਨੂੰ ਹੱਥ ਜੋੜ ਕੇ ਬੇਨਤੀ ਹੈ, ਸਾਨੂੰ ਸਾਡੀ ਜ਼ਿੰਦਗੀ ਜੀ ਲੈਣ ਦਿਓ। ਦੂਜੇ ਤੀਜੇ ਦਿਨ ਸਾਨੂੰ ਹਰਾਸ ਕਰ ਕਰਕੇ, ਹਰਾਸ ਕਰ ਕਰਕੇ, ਤੁਹਾਡੇ ਘਰ ਦੇ ਵਿੱਚ ਜੇ ਕੁਝ ਆਂਦਾ ਹੈ, ਚਲੋ ਵੀਡੀਓ ਬਣਾਉਣ ਵਾਲਿਆਂ ਦੇ ਘਰ ਤੇ ਪੈਸਾ ਜਾਂਦਾ ਹੈ, ਕਮੈਂਟ ਕਰਨ ਵਾਲਿਆਂ ਨੂੰ ਤਾਂ ਕੁਝ ਨਹੀਂ ਮਿਲਦਾ। ਤੁਸੀਂ ਤਾਂ ਯਾਰ ਜਾਗਰੂਕ ਹੋ, ਤੁਸੀਂ ਤੇ ਸਮਝਦਾਰ ਹੋ, ਸਿਆਣੇ ਹੋ, ਕੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਇੰਨਾ ਵੀ ਕਿਸੇ ਨੂੰ ਨਾ ਪਰੇਸ਼ਾਨ ਕਰੋ ਕਿ ਅਗਲਾ ਦੁਖੀ ਹੋ ਕੇ ਕਿਸੇ ਪਾਸੇ ਮਰਨ ਵਾਲੀਆਂ ਹਰਕਤਾਂ ਕਰੇ। ਪਰ ਮੈਂ ਚਲੋ ਮਹਾਰਾਜ ਦੇ ਵੱਲੋਂ ਇੰਨਾ ਸਟਰੋਂਗ ਆ ਕਿ ਅਸੀਂ ਇਸ ਚੀਜ਼ ਨੂੰ ਝੱਲਦੇ ਪਏ ਹਾਂ। ਮੇਰੀ ਜਗ੍ਹਾ ਕੋਈ ਹੋਰ ਹੁੰਦਾ, ਹੁਣ ਤੱਕ ਸ਼ਾਇਦ ਕੋਈ ਨਾ ਕੋਈ ਸਟੈਪ ਲੈ ਗਿਆ ਹੁੰਦਾ। ਇਹ ਗੱਲ ਵਾਕਈ ਹੈ। ਔਰ ਕੁਝ ਲੋਕ ਤੇ ਇਸ ਚੀਜ਼ ਤੋਂ ਬੜੇ ਖੁਸ਼ ਵੀ ਹੁੰਦੇ ਕਿ ਚੰਗਾ ਹੋਇਆ ਮਰ ਗਿਆ, ਮਰਾ ਗਿਆ। ਪਰ ਮੈਂ ਕਦੇ ਵੀ ਸਾਰਿਆਂ ਨੂੰ ਇੱਕੋ ਰਸਤੇ ਨਹੀਂ ਤੋਲਦਾ। ਪਿੱਛੇ ਇੱਕ ਮੈਂ ਹੋਰ ਗੱਲ ਕਲੀਅਰ ਕਰਦਾ ਪੰਜਾਬੀਆਂ ਵਾਲੀ। ਅਨਮੋਲ ਵੀਰੇ ਦੇ ਪੋਡਕਾਸਟ ਨਾਲ ਲੋਕਾਂ ਨੇ ਬੜਾ ਸਿਆਪਾ ਜਿਹਾ ਪਾ ਲਿਆ ਸੀਗਾ ਕਿ ਇਹਨਾਂ ਨੇ ਨਾ ਪੂਰੇ ਪੰਜਾਬ ਨੂੰ ਮਾੜਾ ਕਹਿਤਾ, ਪੰਜਾਬੀਆਂ ਦਾ ਖਾਂਦਾ ਤੇ ਪੰਜਾਬੀਆਂ ਨੂੰ ਹੀ ਮਾੜਾ ਬੋਲਦਾ। ਇੱਕ ਛੋਟੀ ਜਿਹੀ ਚੀਜ਼ ਸੁਣਿਓ, ਸਮਝਿਓ ਇੱਕ ਗੱਲ। ਮੈਂ ਪੂਰੇ ਪੰਜਾਬ ਨੂੰ ਕਦੇ ਨਾ ਤੇ ਮਾੜਾ ਕਿਹਾ ਨਾ, ਮੈਂ ਪੰਜਾਬ ਨੂੰ ਕਦੇ ਮਾੜਾ ਕਿਹਾ ਹੀ ਨਹੀਂ। ਮੈਂ ਸਿਰਫ ਕੁਝ ਕੁ ਲੋਕਾਂ ਦੀ ਗੱਲ ਕਰ ਰਿਹਾ। ਜਿੱਦਾਂ ਹੁਣ ਇਹ ਕਹਾਵਤ ਤਾਂ ਮੈਂ ਨਹੀਂ ਬਣਾਈ, ਸਿੱਖ ਸਿੱਖ ਨੂੰ ਨਾ ਮਾਰੇ ਕੌਮ ਕਦੇ ਨਾ ਹਾਰੇ, ਤਾਂ ਮੈਂ ਬਚਪਨ ਤੋਂ ਸੁਣਦਾ ਆ ਰਿਹਾ ਇਹ ਕਹਾਵਤਾਂ। ਇਹ ਕਹਾਵਤਾਂ ਕਿਸੇ ਨਾਲ ਵਾਪਰੀਆਂ ਤਾਂ ਲਿਖੀਆਂ ਗਈਆਂ ਨੇ। ਉਹੀ ਕਹਾਵਤ ਜੇ ਉਹ ਸੀਗੀ ਵੀ ਪੰਜਾਬੀ ਪੰਜਾਬੀ ਦਾ ਦੁਸ਼ਮਣ ਹੁੰਦਾ, ਸਾਰੇ ਨਹੀਂ ਕਹਿੰਦਾ ਮੈਂ ਕਿ ਸਾਰੇ ਦੁਸ਼ਮਣ ਹੁੰਦੇ ਨੇ, ਪਰ ਕੁਝ ਕੁ ਬੰਦਿਆਂ ਕਰਕੇ ਸਾਰੇ ਬੰਦੇ ਖਰਾਬ ਹੋ ਜਾਂਦੇ ਨੇ ਨਾ। ਹੁਣ ਜਿੱਦਾਂ ਤੁਸੀਂ ਮੇਰੀ ਇੱਕ ਗਲਤੀ ਕਰਕੇ ਕਹਿ ਰਹੇ ਹੋ ਕਿ ਮੈਂ ਪੂਰੇ ਸਿੱਖ ਕੌਮ ਦੀ ਬਦਨਾਮੀ ਕਰਤੀ, ਇਦਾਂ ਥੋੜੀ ਹੁੰਦਾ ਵੀ ਸਿੱਖ ਕੌਮ ਦੀ ਬਦਨਾਮੀ ਹੋ ਜਾਂਦੀ ਹੈ। ਮੇਰੀ ਇੱਕ ਗਲਤੀ ਦੇ ਨਾਲ ਇਹਦਾ ਮਤਲਬ ਇਹ ਥੋੜੀ ਹੈ ਕਿ ਮੇਰਾ ਪੂਰਾ ਜੀਵਨ ਹੀ ਖਤਮ ਹੋ ਗਿਆ, ਪੂਰੇ ਜੀਵਨ ਦੀ ਕੀਤਾ ਕਰਾਇਆ ਮਿੱਟੀ ਕਰ ਦਿੱਤਾ ਤੁਸੀਂ ਤੇ ਯਾਰ। ਮੈਂ ਮਿਹਨਤ ਕਰਕੇ ਲੋਕਾਂ ਦਾ ਪੇਟ ਦੇ ਵਿੱਚ ਸਮਾਨ ਪਾਇਆ, ਠੀਕ ਹੈ, ਮੈਂ ਉਸ ਚੀਜ਼ ਤੋਂ ਪੈਸੇ ਕਮਾਏ। ਪੂਰੀ ਦੁਨੀਆ ਜੋ ਕੁਝ ਕਰ ਰਹੀ ਹੈ, ਸਭ ਕੁਝ ਪੈਸੇ ਕਮਾਉਣ ਲਈ ਕਰਦੀ ਹੈ। ਸਭ ਲੋਕ ਪੈਸੇ ਖਾਣ, ਮਤਲਬ ਜਿੰਨਾ ਵੀ ਤੁਸੀਂ ਕਿਰਤ ਕਰਦੇ ਹੋ, ਹਰ ਬੰਦਾ ਕਿਰਤ ਕਰਦਾ। ਮੈਂ ਵੀ ਦਸਾਂ ਨਹੁੰਆਂ ਦੀ ਕਿਰਤ ਕੀਤੀ। ਸੋਸ਼ਲ ਮੀਡੀਆ ਦੇ ਉੱਤੇ ਵੀ ਅਗਰ ਤੁਸੀਂ ਕਹਿੰਦੇ ਹੋ ਦੀ 5 ਮਿੰਟ ਦੀ ਰੀਲ ਹੁੰਦੀ, ਉਹਦੇ ਲਈ ਵੀ 3600 ਤਰ੍ਹਾਂ ਦੇ ਐਫਰਟਸ ਕਰੀਦੇ ਆ। ਕਦੇ ਕਿਤੇ ਜਾ ਕੇ ਵੀਡੀਓ ਬਣਾਈ ਦੀ ਹੈ, ਕਦੇ ਕਿਤੇ ਜਾ ਕੇ ਬਣਾਈ ਦੀ ਹੈ, ਕਦੇ ਕੁਝ ਕਰੀਦਾ, ਕੁਝ ਕਰੀਦਾ। ਕਿਰਤ ਉਹ ਵੀ ਕਿਰਤ ਹੀ ਹੈ ਜੀ, ਉਹ ਵੀ ਮਾੜੀ ਕਿਰਤ ਨਹੀਂ ਹੈਗੀ। ਮੈਂ ਇੱਕ ਬੇਨਤੀ ਹੈ, ਇੰਨਾ ਕੁ ਜ਼ਿਆਦਾ ਹਰਾਸ ਨਾ ਕਰੋ। ਅਸੀਂ ਬਹੁਤ ਅਪਸੈਟ ਹੋਈ ਜਾਂਦੇ ਪਏ ਹਾਂ, ਸਾਨੂੰ ਸਮਝ ਨਹੀਂ ਆਉਂਦਾ ਅਸੀਂ ਕਰੀਏ ਕੀ। ਸਾਨੂੰ ਇਦਾਂ ਲੱਗਦਾ ਕਦੇ ਕੁਝ ਠੀਕ ਵੀ ਨਹੀਂ ਹੋਊਗਾ। ਔਰ ਇੱਕ ਹੱਥ ਜੋੜ ਕੇ ਬੇਨਤੀ ਹੈ, ਸਾਨੂੰ ਜੀਣ ਦਿਓ। ਜੇ ਇਹ ਜੋ ਇਹਨਾਂ ਨੇ ਕੀਤਾ ਦੋਨਾਂ ਨੇ ਆ ਕੇ ਦੋ ਤਿੰਨ, ਇੱਕ ਵਿੱਚ ਕੋਈ ਇੱਕ ਸੀਗੇ ਇੱਕ ਫਗਵਾੜੇ ਵਾਲੇ ਸਿੰਘ ਸਾਹਿਬ। ਅੱਛਾ, ਮੈਂ ਇੱਕ ਇਹਨਾਂ ਨੇ ਇਹ ਵੀ ਗੱਲ ਕਹਿੰਦੇ ਮੇਰੇ ਨਾਲ ਫੋਨ ਤੇ ਗੱਲ ਨਹੀਂ ਕੀਤੀ। ਮੈਂ ਮੁੰਡੇ ਨੂੰ ਫੋਨ ਲਾਇਆ ਉਸ ਟਾਈਮ ਤੇ, ਮੈਂ ਕਿਹਾ ਮੇਰੀ ਫੋਨ ਤੇ ਗੱਲ ਕਰਾਓ, ਦੱਸੋ ਕੀ ਗੱਲ ਹੈ। ਕਹਿੰਦੇ ਜੀ ਇਹਨਾਂ ਨੂੰ ਇੱਥੇ ਬੁਲਾਓ, ਅਸੀਂ ਫੋਨ ਤੇ ਗੱਲ ਹੀ ਨਹੀਂ ਕਰਨੀ। ਔਰ ਇਹਨਾਂ ਨੇ ਮੀਡੀਆ ਦੇ ਵਿੱਚ ਇੱਕ ਚੀਜ਼ ਹੋਰ ਬੋਲੀ ਕਿ ਅਸੀਂ ਜੀ ਆਪਣਾ ਫੋਨ ਦੇ ਉੱਤੇ ਤੇ ਆਪਾਂ ਇਹਨਾਂ ਨਾਲ ਗੱਲ, ਮਤਲਬ ਕਹਿੰਦੇ ਕਿ ਇਹਨਾਂ ਕੋਲ ਕੋਈ ਨੰਬਰ ਹੀ ਨਹੀਂ ਹੈਗਾ, ਕੋਈ ਕੰਟੈਕਟ ਹੀ ਨਹੀਂ ਹੈਗਾ। ਮੈਂ ਕਲੀਅਰ ਫੋਨ ਤੇ ਬੋਲਿਆ, ਉਹ ਕਹਿੰਦਾ ਜੀ ਫੋਨ ਤੇ ਅਸੀਂ ਗੱਲ ਹੀ ਨਹੀਂ ਕਰਨੀ। ਹੁਣ ਮੈਂ ਰਾਜਸਥਾਨ ਆ ਤੇ ਮੈਨੂੰ ਕੀ ਨਾਮ ਲੈਂਦੇ ਆ, ਕਹਿ ਰਹੇ ਆ ਕਿ ਤੁਸੀਂ ਆਪਣਾ ਆ ਕੇ ਗੱਲ ਕਰੋ। ਮੈਂ ਜਦ ਤੁਹਾਡੇ ਨਾਲ ਫੋਨ ਤੇ ਗੱਲ ਕਰ ਰਿਹਾ, ਮੈਨੂੰ ਕਲੈਰੀਫਿਕੇਸ਼ਨ ਮਿਲ ਜਾਵੇ, ਪਰ ਉਹ ਚਾਹੁੰਦੇ ਕਿ ਇੱਥੇ ਆਊਗਾ ਤਾਂ ਤਾਂ ਹੀ ਪੈਸੇ ਮਿਲੂਗੇ, ਤੇ ਪੈਸੇ ਮੇਰੇ ਵੱਲੋਂ ਤੁਹਾਨੂੰ ਕਦੇ ਨਹੀਂ ਮਿਲਣੇ, ਭੁੱਲ ਜਾਓ। ਜੇ ਤੁਹਾਨੂੰ ਲੱਗਦਾ ਕਿ ਕੋਈ ਇਲਜ਼ਾਮ ਹੈ, ਤੁਹਾਡੇ ਸਾਹਮਣੇ CCTV footage ਤੁਸੀਂ ਦੇਖ ਹੀ ਲਈ ਹੈ। ਤੇ ਉਸ ਤੋਂ ਬਾਅਦ ਇਹ ਤਾਂ ਕੁਦਰਤੀ ਸ਼ੁਕਰ ਹੈ ਰੱਬ ਦਾ ਕਿ ਮੇਰੇ ਕੋਲ CCTV footage ਆ ਗਈ, ਨਹੀਂ ਤੇ ਤੁਹਾਨੂੰ ਪਤਾ ਹੈ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਛੇਤੀ ਕਿਤੇ ਕਵਰ ਪਕੜ 'ਚ ਨਹੀਂ ਆਉਂਦੀਆਂ। ਹੱਥ ਜੋੜ ਕੇ ਬੇਨਤੀ, ਸਾਨੂੰ ਸਾਡੀ ਜ਼ਿੰਦਗੀ ਜੀਣ ਦਿਓ। ਤੁਹਾਨੂੰ ਚੰਗੇ ਲੱਗਦੇ ਆ ਤੁਸੀਂ ਸਾਨੂੰ ਵੇਖ ਲਓ, ਨਹੀਂ ਚੰਗੇ ਲੱਗਦੇ ਬਲੋਕ ਮਾਰ ਦਿਓ ਪਰਮਾਨੈਂਟਲੀ। ਸਾਨੂੰ ਹਰ ਥਾਂ ਤੋਂ ਜਿੱਥੇ ਸਾਡੀ ਵੀਡੀਓ ਵੇਖਦੀ ਹੈ, ਜਿਹੜੇ ਸਾਡੀ ਵੀਡੀਓ ਪਾਉਂਦੇ ਨੇ ਉਹਨਾਂ ਨੂੰ ਵੀ ਚੱਕ ਕੇ ਬਲੋਕ ਮਾਰ ਦਿਓ। ਤੁਹਾਨੂੰ ਚੰਗੇ ਲੱਗਦੇ ਆ ਦੇਖੋ, ਨਹੀਂ ਚੰਗੇ ਲੱਗਦੇ ਨਾ ਦੇਖੋ, ਪਰ ਸਾਨੂੰ ਹਰਾਸ ਕਰਨਾ ਬੰਦ ਕਰ ਦਿਓ। ਬੇਨਤੀ ਹੈ ਸਾਰਿਆਂ ਨੂੰ, ਜੋ ਜੋ ਲੋਕ ਸਾਨੂੰ ਹਰਾਸ ਕਰਨ ਦਾ ਕੋਈ ਨਾ ਕੋਈ ਵੀ ਮੌਕਾ ਨਹੀਂ ਛੱਡਦੇ, ਹੱਥ ਜੋੜ ਕੇ ਬੇਨਤੀ ਯਾਰ। ਪਰ ਬਹੁਤ ਪਰੇਸ਼ਾਨ ਹੋਏ ਪਿਆ, ਬਹੁਤ ਦੁਖੀ ਹੋਏ ਪਿਆ। ਕਿਸੇ ਪਾਸੇ ਤੁਸੀਂ ਮੰਨੋਗੇ, ਘਰ ਜਾਂਦੇ ਆ, ਘਰ ਆਂਦੇ ਜਾਂਦੇ ਸਾਨੂੰ ਇੰਨਾ ਜ਼ਿਆਦਾ ਔਖਾ ਹੁੰਦਾ, 3600 ਚੀਜ਼ਾਂ ਅਸੀਂ ਫੇਸ ਕਰਦੇ ਹਾਂ, ਕੀ ਕੀ ਦੱਸਦੇ ਫਿਰੀਏ ਤੁਹਾਨੂੰ। ਬਹੁਤ ਸਾਰੀਆਂ ਚੀਜ਼ਾਂ ਇਦਾਂ ਦੀਆਂ ਜੋ ਐਕਸਪਲੇਨ ਨਹੀਂ ਕੀਤੀਆਂ ਜਾ ਸਕਦੀਆਂ। ਅਸੀਂ ਜੋ ਕੁਝ ਪਬਲਿਕ ਵਿੱਚ ਰਹਿ ਕੇ ਫੇਸ ਕਰਦੇ ਆ ਨਾ, ਸਾਨੂੰ ਪਤਾ ਅਸੀਂ ਕੀ ਕੁਝ ਫੇਸ ਕਰਕੇ ਜ਼ਿੰਦਗੀ ਕੱਟ ਰਹੇ ਹਾਂ। ਫਿਰ ਵੀ ਅਸੀਂ ਖੜੇ ਹੋਏ ਆ। ਤੁਸੀਂ ਇਹ ਚੀਜ਼ ਨਹੀਂ ਦੇਖਦੇ ਕਿ ਯਾਰ ਉਹ ਬੰਦੇ ਫਿਰ ਵੀ ਖੜੇ ਹੋਏ ਨੇ ਯਾਰ, ਕਿ ਤੁਹਾਡੇ 2 ਮਿੰਟ ਦਾ ਮਜ਼ਾਕ ਬਹੁਤ ਘੱਟ ਕਰਦੇ। ਮੈਂ ਬਾਰ-ਬਾਰ ਇੱਕੋ ਗੱਲ ਨਹੀਂ ਬੋਲਣਾ ਚਾਹੁੰਦਾ ਯਾਰ ਕਿ ਬੰਦਾ ਸਿੰਪਥੀ ਲੈ ਰਿਹਾ। ਮੈਨੂੰ ਕਿਸੇ ਤਰੀਕੇ ਦੀ ਸਿੰਪਥੀ ਨਹੀਂ ਚਾਹੀਦੀ। ਮੈਨੂੰ ਸਿਰਫ ਇਹ ਹੈ ਕਿ ਯਾਰ ਬਿਨਾਂ ਰੀਜ਼ਨ ਤੋਂ ਬਦਨਾਮ ਨਾ ਕਰੋ। ਸਿੰਪਥੀ ਮੈਨੂੰ ਨਹੀਂ ਚਾਹੀਦੀ ਤੁਹਾਡੇ ਤੋਂ ਕਿਸੇ ਵੱਲੋਂ ਵੀ, ਮੈਨੂੰ ਬਿਨਾਂ ਗੱਲੋਂ ਬਦਨਾਮ ਨਾ ਕਰੋ ਸਾਡੇ ਪਰਿਵਾਰ ਨੂੰ। ਅਸੀਂ ਬੜੇ ਸੋਹਣੇ ਢੰਗ ਨਾਲ ਜੀਂਦੇ ਸੀ, ਸਾਨੂੰ ਸੋਹਣੇ ਢੰਗ ਨਾਲ ਸਾਡੀ ਦੁਬਾਰਾ ਜ਼ਿੰਦਗੀ ਜੀ ਲੈਣ ਦਿਓ। ਬਸ ਇੰਨੀ ਕੁ ਗੱਲ ਕਹੂੰਗਾ। ਸਤਿ ਸ਼੍ਰੀ ਅਕਾਲ।